ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਹੱਕੀ ਮੰਗਾਂ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬੈਰੀਅਰ ਤੇ ਤਸ਼ੱਦਦ ਢਾਇਆ ਗਿਆ, ਉਸ ਨੂੰ ਲੈ ਕੇ ਦੁਨੀਆ ਭਰ 'ਚ ਪੰਜਾਬੀਆਂ 'ਚ, ਕਿਸਾਨਾਂ 'ਚ ਰੋਸ ਦੀ ਲਹਿਰ ਹੈ।
ਹੱਕੀ ਫੋਟੋ ਕਰਨ ਦਾ ਬਣਦਾ ਹੀ ਨਹੀਂ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਸੇ ਰੋਸ ਦਾ ਪ੍ਰਗਟਾਵਾ ਕਰਨ ਦੇ ਲਈ ਅੱਜ ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਧਰਨੇ ਦਾ ਐਲਾਨ ਕੀਤਾ ਗਿਆ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੇਲਵੇ ਟਰੈਕ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਬੜੇ ਰੋਹ ਦੇ ਬੜੇ ਰੋਸ ਦੇ ਨਾਲ ਕੇਂਦਰ ਸਰਕਾਰ ਦੀਆਂ ਮੰਗਾਂ ਨੂੰ ਲਾਗੂ ਕਰਵਾਉਣ ਦੇ ਲਈ ਜਿਹੜਾ ਹੈ ਸੰਘਰਸ਼ ਵਿੱਢਣ ਦਾ ਐਲਾਨ ਕੀਤਾ ਗਿਆ ਸੀ।
ਲੋਕ ਏਕਤਾ ਜਿੰਦਾਬਾਦ। ਕਰੋ ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।
ਦਿੱਲੀ ਵੱਲ ਕੂਚ ਦੀ ਤਿਆਰੀ ਕੀਤੀ ਗਈ ਸੀ, ਪਰ ਜਿਸ ਦਬਾਨੀਅਤ ਦੇ ਨਾਲ ਬਾਬਾ ਬਾਬਾ ਦੋਵੇਂ ਹੱਥ, ਦੋਵੇਂ ਹੱਥ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਤੇ ਜ਼ੁਲਮ ਢਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬੈਰੀਅਰ ਤੇ ਕਿਸਾਨਾਂ ਨੂੰ ਰੋਕਣ ਦੇ ਲਈ ਲਿਖੇ ਉਡਾਏ ਗਏ, ਹੰਝੂ ਗੈਸ ਦੇ ਗੋਲੇ ਵਰਸਾਏ ਗਏ। ਹੁਣ ਲਾਠੀ ਚਾਰਜ ਕਰਨ ਤੱਕ ਦਾ ਐਲਾਨ ਜਿਹੜਾ ਪਹਿਲਾਂ ਤੋਂ ਹੀ ਕਰ ਦਿੱਤਾ ਗਿਆ ਹੈ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਸ ਨੂੰ ਲੈ ਕੇ ਤੇ ਰੋਸ ਦਾ ਪ੍ਰਗਟਾਵਾ ਕਰਨ ਦੇ ਮੱਦੇਨਜ਼ਰ ਜਿਹੜਾ ਬਾਰਾਂ ਵਜੇ।
ਕਿਸਾਨਾਂ ਤੇ ਜ਼ੁਲਮ ਢਾਉਣ ਵਾਲੀ ਸਰਕਾਰ ਜਿੰਦਾਬਾਦ। ਸਰਕਾਰਾਂ ਆਪਣਾ ਚਾਰਜ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ, ਜਨਤਾ ਸਾਰੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ।
ਤੇ ਕਿਸ ਜਗ੍ਹਾ ਤੋਂ ਆਏ ਜੇ ਤੇ ਕਿਸ ਜਗ੍ਹਾ ਤੇ ਧਰਨਾ ਪ੍ਰਦਰਸ਼ਨ?
ਮੇਰਾ ਨਾਮ ਲਖਵਿੰਦਰ ਸਿੰਘ ਮੰਜਿਆਂ ਵਾਲੀ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ। ਅੱਜ ਸਾਡਾ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਇਹ ਰੇਲ ਦੇ ਉੱਤੇ ਰੋਸ ਪ੍ਰੋਟੈਸਟ ਹੈ, ਜਿਹੜਾ ਤੇਰਾਂ ਤਰੀਕ ਨੂੰ ਕਿਸਾਨ ਜਿਹੜੇ ਦਿੱਲੀ ਨੂੰ ਐਮਐਸਪੀ ਦੀ ਖਰੀਦ ਗਰੰਟੀ ਕਾਨੂੰਨ ਲੈਣ ਵਾਸਤੇ ਤੇ ਸਮੁੱਚਾ ਕਿਸਾਨੀ ਦਾ ਕਰਜ਼ਾ ਖਤਮ ਕਰਾਉਣ ਵਾਸਤੇ ਤੇ ਆਪਣੇ ਬਿਜਲੀ ਐਕਟ ਦੋ ਹਜ਼ਾਰ ਬਾਈ ਨੂੰ ਰੱਦ ਕਰਾਉਣ ਵਾਸਤੇ ਤੇ ਹੋਰ ਮੰਗਾਂ ਦੇ ਨਾਲ ਇਹ ਆਪਣੀ ਸੈਂਟਰ ਸਰਕਾਰ ਨਾਲ ਗੱਲ ਕਰਨ ਜਾ ਰਹੇ ਸੀ, ਜਿਹੜਾ ਰਸਤੇ ਦੇ ਵਿੱਚ ਰੋਕ ਕੇ ਉਹਨਾਂ ਨੂੰ ਸ਼ੰਭੂ ਬਾਰਡਰ ਤੇ ਜਾਂ ਹੋਰ ਪੰਜਾਬ ਦੇ ਚਾਰ ਥਾਵਾਂ ਤੇ ਰੋਕ ਕੇ ਉਹਨਾਂ ਤੇ ਮਤਲਬ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਟੀਅਰ ਗੈਸ ਮਾਰੇ ਗਏ, ਉਹਨਾਂ ਦੀਆਂ ਅੱਖਾਂ ਕੱਢੀਆਂ ਗਈਆਂ, ਲੱਤਾਂ ਤੋੜ ਦਿੱਤੀਆਂ। ਉਹਦੇ ਰੋਸ ਵਜੋਂ ਅੱਜ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜਿਹੜਾ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਸਾਨੂੰ ਜਿਹੜੀਆਂ ਸਾਡੀਆਂ ਮੰਗਾਂ ਉਹ ਲਾਗੂ ਕਰਨ।
ਤੇ ਕਿੰਨੇ ਤੋਂ ਕਿੰਨੇ ਵਾ ਜਿਹੜਾ ਤੁਹਾਡਾ ਧਰਨਾ ਪ੍ਰਦਰਸ਼ਨ ਹੈ, ਕਿੰਨੇ ਤੋਂ ਕਿੰਨੇ?
ਇਹ ਸਾਡਾ ਹੈਗਾ ਜੀ ਬਾਰਾਂ ਤੋਂ ਤਿੰਨ ਵਜੇ ਤੱਕ।
ਤੇ ਕਿਸ ਜਗ੍ਹਾ ਤੇ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਅਸੀਂ ਵੱਲਾ ਫਾਟਕ ਅੰਮ੍ਰਿਤਸਰ ਜਲੰਧਰ ਜਿਹੜਾ ਮਾਰਗ ਹੈ, ਮਤਲਬ ਇਸ ਤਰੀਕੇ ਦੇ ਨਾਲ ਇਹ ਆਪਣਾ ਰੋਸ ਪ੍ਰਦਰਸ਼ਨ ਚੱਲੂਗਾ।
ਤੁਹਾਨੂੰ ਲੱਗਦਾ ਨਹੀਂ ਹੈ ਕਿ ਜਿੱਥੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਹੋਈ ਆ, ਜਿੱਥੇ ਤੁਸੀਂ ਦੱਸਦੇ ਕਿ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਅੱਖਾਂ ਕੱਢੀਆਂ ਗਈਆਂ, ਤੁਹਾਨੂੰ ਲੱਗਦਾ ਨਹੀਂ ਕਿ ਉੱਥੇ ਜਾ ਕੇ ਉਹਨਾਂ ਦਾ ਸਾਥ ਦਿੱਤਾ ਜਾਂਦਾ, ਨਾ ਕਿ ਰੇਲ?
ਦੇਖੋ ਜੀ, ਆਪਣੇ ਆਪਣਾ ਜਿਹੜਾ ਰੋਸ ਆ ਇਹ ਮਤਲਬ ਮਤਲਬ ਪੰਜਾਬ ਦੀਆਂ ਬਹੁਤ ਜਥੇਬੰਦੀਆਂ ਨੇ, ਆਪਾਂ ਮਤਲਬ ਮਸਲਾ ਸਾਡਾ ਇੱਕੋ ਹੀ ਆ, ਮੰਗ ਇੱਕੋ ਹੀ ਆ।
ਲੋੜ ਪਈ ਉੱਥੇ ਜਾ ਕੇ ਦਾਂ ਦੇ
ਕਿਸੇ ਨੇ ਮਗਰੋਂ ਮੋਰਚਾ ਲਾ ਲਿਆ, ਕਿਸੇ ਨੇ ਪਹਿਲਾਂ ਲਾ ਲਿਆ, ਮਤਲਬ ਅਸੀਂ ਉਹਨਾਂ ਦੀ ਹਮਾਇਤ 'ਚ ਹੀ ਆ। ਆਉਣ ਵਾਲੇ ਸਮੇਂ 'ਚ ਅਸੀਂ ਵੀ ਪੰਜਾਬ ਦੇ ਵਿੱਚ ਚੌਵੀ ਫਰਵਰੀ ਨੂੰ ਪੰਜਾਬ ਦੀ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਵਾਸਤੇ ਪੱਕਾ ਮੋਰਚਾ ਲਾ ਰਹੇ ਹਾਂ।
ਕਿਸਾਨ ਇੱਕ ਆ ਜੀ, ਕਿਉਂਕਿ ਧੜੇਬਾਜ਼ੀਆਂ ਬੜੀਆਂ ਕਿਸਾਨਾਂ ਦੇ ਵਿੱਚ ਜੀ।
ਸਾਰੇ ਇੱਕ ਹੀ ਆ ਜੀ।
ਮਸਲਾ ਇੱਕੋ ਹੀ ਆ। ਇਹ ਠੀਕ ਹੈ, ਗੱਲਾਂ ਮਤਲਬ ਵੱਖ-ਵੱਖ ਵਿਚਾਰਾਂ ਦੇ ਆ ਤੇ ਅਸੀਂ ਉਹਨਾਂ ਦੀ ਹਮਾਇਤ ਜਿਹੜੀ ਹੈ ਪੂਰੀ ਕਰਾਂਗੇ ਅੱਜ, ਤੇ ਆਉਣ ਵਾਲੇ ਸਮੇਂ 'ਚ ਅਠਾਰਾਂ ਤਰੀਕ ਨੂੰ ਸੰਯੁਕਤ ਮੋਰਚੇ ਦੀ ਮੀਟਿੰਗ ਆ, ਅਗਲਾ ਐਕਸ਼ਨ ਜਿਹੜਾ ਫਿਰ ਲਿਖਾਂਗੇ।
ਮਸਲਾ ਤਾਂ ਇੱਕ ਹੀ ਆ।
ਕਿੰਨੇ ਤੋਂ ਕਿੰਨੇ ਤੁਹਾਡਾ ਅੱਜ ਰੇਲਾਂ ਰੋਕੀਆਂ?
ਅੱਜ ਇਹ ਬਾਰਾਂ ਤੋਂ ਤਿੰਨ।
ਇਹ ਜਿਹੜਾ ਆਪਣਾ ਸ਼ੰਭੂ ਬਾਰਡਰ ਤੇ ਸਾਡੇ ਕਿਸਾਨਾਂ ਨਾਲ ਧੱਕਾ ਹੋਇਆ, ਰਾ- ਹਰਿਆਣੇ ਵੱਲੋਂ ਕੀਤਾ ਗਿਆ ਲਾਠੀ ਚਾਰਜ, ਅਥਰੂ ਗੈਸ, ਜੋ ਸਾ- ਉਹਦੇ ਵਿਰੁੱਧ ਵਿੱਚ ਅੱਜ ਅੰਮ੍ਰਿਤਸਰ ਵੱਲਾ ਬਾਈ ਫਾਟਕ ਤੇ ਇਹ ਜਾਮ ਕੀਤਾ ਗਿਆ।
ਕਿੰਨੇ ਤੋਂ ਕਿੰਨੇ ਆ ਜਿਹੜਾ ਰਸਤਾ ਰੋਕਿਆ ਗਿਆ ਰੇਲਾਂ ਨੂੰ?
ਇਹ ਬਾਰਾਂ ਤੋਂ ਤਿੰਨ ਵਜੇ ਤਾਈਂ।
ਤੇ ਤੁਹਾਨੂੰ ਲੱਗਦਾ ਕਿ ਉਸ ਤੋਂ ਬਾਅਦ ਤੁਹਾਡਾ ਮਸਲਾ ਹੱਲ ਹੋਏਗਾ? ਕਿਉਂਕਿ ਕਈ ਵਾਰ ਵੀ ਕਿਸਾਨਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ ਤੇ ਪਰ ਹਰ ਵਾਰ ਉਹਨਾਂ ਨੂੰ ਤਾਂ ਕੋਈ ਨਾ ਕਿਸੇ ਕਰਕੇ ਉਹਨਾਂ ਨੂੰ ਧਰਨੇ ਚੁੱਕਣੇ ਪੈਂਦੇ ਨੇ।
ਚਲੋ,
ਤੇ ਹੁਣ ਕੀ ਲੱਗਦਾ ਕਿ ਕਿੰਨਾ ਲੰਬਾ ਸਮਾਂ ਆ?
ਇਹ ਜੋ ਸਰਕਾਰਾਂ ਦੀਆਂ ਨੀਤੀਆਂ ਜੀ, ਇਹ ਸਰ- ਧਰਨਾ ਜਿਹੜਾ ਲੰਮਾ ਵੀ ਚੱਲ ਸਕਦਾ। ਸੰਘੂ ਬਾਰਡਰ ਤੇ ਇਕੱਠੇ ਹੋ ਕੇ ਕੱਲ ਨੂੰ ਕੋਈ ਵੱਡੀ ਕਾਲ ਵੀ ਆ ਸਕਦੀ ਆ। ਜੋ ਜੋ ਜਥੇਬੰਦੀ ਦੀ ਕਾਲ ਆਏਗੀ, ਉੱਤੇ ਪਹਿਰਾ ਦੇਵਾਂਗੇ।
ਹਮੇਸ਼ਾ ਹੀ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੀਡੀਆ ਕਰਮੀ ਵੀ ਖੜੇ ਰਹੇ ਨੇ, ਪਰ ਮੀਡੀਆ ਕਰਮੀਆਂ ਦੇ ਨਾਲ ਵੀ ਉਸ ਜਗ੍ਹਾ ਦੇ ਵਿੱਚ ਕਿਸਾਨਾਂ ਵੱਲੋਂ ਬੜੀ ਧੱਕੇਸ਼ਾਹੀ ਕੀਤੀ ਗਈ।
ਚਲੋ ਉਹ ਵੇਖੋ ਕਿਤੇ ਹੋ ਜਾਂਦੇ ਵਿਚਾਰ, ਉਹਦੀ ਕੱਲ ਉਹਨਾਂ ਸੌਰੀ ਫੀਡ ਵੀ ਕਰ ਲਈ ਆ ਸਾਡੇ ਪ੍ਰਧਾਨਾਂ ਨੇ। ਚਲੋ ਮਾੜੀ ਗੱਲ ਹੈ, ਕਿਤੇ ਹੋ ਜਾਂਦਾ ਜਦੋਂ ਵੀ ਭੱਜਦੀ ਆ, ਨਹੀਂ ਹੋਣਾ ਚਾਹੀਦਾ। ਪੱਤਰਕਾਰ ਇੱਕ ਜਿਹੜਾ ਚੌਥਾ ਥੰਮ ਹੈ ਸਾਡਾ, ਪੱਤਰਕਾਰ ਦੇ ਨਾਲ ਨਹੀਂ ਹੋਣਾ।
ਰੇਲਵੇ ਟਰੈਕ ਤੇ ਬਹਿਣ ਦੀ ਬਜਾਏ ਉੱਥੇ ਜਾ ਕੇ ਤੁਹਾਨੂੰ ਸਾਥ ਦੇਣਾ ਚਾਹੀਦਾ ਲੱਗਦਾ ਨਹੀਂ?
ਵੇਖੋ, ਵੱਖੋ ਵੱਖ ਜਥੇਬੰਦੀਆਂ ਸਾਡੀਆਂ ਜਿਹੜੀਆਂ ਸੰਯੁਕਤ ਮੋਰਚਾ ਆ, ਉਹਦੀ ਕਾਲ ਤੇ ਅਸੀਂ ਬੈਠੇ ਆ। ਕੱਲ ਨੂੰ ਇੱਕ ਸਾਰਾ ਭਾਰਤ ਬੰਦ ਆ, ਇਸ ਤਰ੍ਹਾਂ ਇਕੱਠੀਆਂ ਹੋਈਆਂ, ਜੇ ਉੱਥੇ ਲੋੜ ਪਈ ਤਾਂ ਉੱਥੇ ਵੀ ਜਾਵਾਂਗੇ ਮਗਰ ਉਹਨਾਂ ਦੇ।
ਲੱਗਦਾ ਭਾਰਤ ਬੰਦ ਦਾ ਪੂਰਾ ਸਮਰਥਨ ਹੋਏਗਾ?
ਹਾਂਜੀ, ਪੂਰਾ ਹੋਏਗਾ ਜੀ, ਹਾਂਜੀ।
ਮੈਂ ਗੁਰਜੀਤ ਸਿੰਘ ਜੀ ਚਤੌੜਗੜ੍ਹ, ਭਾਰਤੀ ਕਿਸਾਨ ਯੂਨੀਅਨ ਏਕਤਾ ਦਾ ਜਨਰਲ ਸਕੱਤਰ ਗੁਰਦਾਸ ਜ਼ਿਲ੍ਹਾ ਗੁਰਦਾਸਪੁਰ ਦਾ। ਅਸੀਂ ਅੱਜ ਸੂਬਾ ਕਮੇਟੀ ਦੇ ਸੱਦੇ ਤੇ ਅੱਜ ਜਿਹੜੀ ਰੇਲ ਡੱਕੀ ਹੈ, ਕਿਉਂਕਿ ਕਿਸਾਨ ਜਿਹੜੇ ਸਾਡੇ ਦਿੱਲੀ ਜਾ ਰਹੇ ਸੀ ਹਰਿਆਣੇ ਬਾਰਡਰਾਂ ਤੇ, ਉਹਨਾਂ ਨੂੰ ਤਕਰੀਬਨ ਇੰਨਾ ਜ਼ੁਲਮ ਢਾਇਆ ਗਿਆ ਕਿ ਜਿਵੇਂ ਪਾਕਿਸਤਾਨ ਜਾਂ ਦੂਸਰੇ ਦੇਸ਼ ਦੀ ਨਾਲ ਕੋਈ ਲੜਾਈ ਹੋਵੇ, ਕਿਉਂਕਿ ਹੱਕੀ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਸਰਕਾਰ ਨੇ, ਉਹ ਲਾਗੂ ਕਰਾਉਣ ਜਾ ਰਹੇ ਸੀ ਤੇ ਸਰਕਾਰ ਨੇ ਗਾੜੀਆਂ ਕਿਸਾਨਾਂ ਉੱਤੇ ਇੰਨਾ ਤਸ਼ੱਦਦ ਢਾਇਆ ਕਿ ਜਿਵੇਂ ਕਿ ਦੂਜੇ ਦੇਸ਼ ਨਾਲ ਕੋਈ ਲੜਾਈ ਲੜਨੀ ਹੋਵੇ, ਕਿਉਂਕਿ ਅਣਹੱਥੇ ਲੋਕਾਂ ਤੇ ਜ਼ੁਲਮ ਢਾਉਣਾ ਸਰਕਾਰ ਦਾ ਕੰਮ ਨਹੀਂ, ਕਿਉਂਕਿ ਸਰਕਾਰ ਇੱਕ ਮਾਂ ਹੁੰਦੀ ਆ, ਉਹਦੇ ਕੋਲੋਂ ਕੁਝ ਨਾ ਕੁਝ ਮੰਗਣ ਵਾਸਤੇ ਗਏ ਸੀ। ਖਾਸ ਕਰਕੇ ਗੱਲ ਤੇ ਇਹ ਸੀ ਕਿ ਜਿਹੜੇ ਮੰਗੀਆਂ ਹੋਈਆਂ ਮੰਨਾਂ ਜੇ ਮੰਗਾਂ ਸੀ, ਉਹ ਲਾਗੂ ਕਰਵਾਉਣ ਵਾਸਤੇ ਕਹਿ ਰਹੇ ਸੀ, ਕੋਈ ਏਡੀ ਵੱਡੀ ਕੋਈ ਗੱਲ ਲੜਾਈ ਨਹੀਂ ਸੀ। ਇਸ ਕਰਕੇ ਸਰਕਾਰ ਨੇ ਗਿਣ ਮਿਸ ਕੇ ਕਾਰਪੋਰੇਟ ਕਾਰਪੋਰੇਟ ਘਰਾਣਿਆਂ ਨੂੰ ਮੁਨਾਫੇ ਦੇਣ ਵਾਸਤੇ ਜ਼ੋਰ ਦਿੱਤਾ ਹੋਇਆ ਤੇ ਕਿਸਾਨਾਂ ਦਾ ਹਮੇਸ਼ਾ ਹੀ ਗਲ ਘੁੱਟਣ ਤੇ ਜ਼ਿਆਦਾ ਜ਼ੋਰ ਲੱਗਾ ਹੋਇਆ। ਇਸ ਕਰਕੇ ਅਸੀਂ ਉਨ ਜਿਹੜਾ ਉਹਨਾਂ ਕਿਸਾਨਾਂ ਤੇ ਲਾਠੀਚਾਰਜ ਕੀਤਾ ਗਿਆ, ਉਹਨਾਂ ਦੇ ਬਹੁਤ ਵੱਡੇ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ, ਕਿਉਂਕਿ ਇਹਨਾਂ ਸਰਕਾਰਾਂ, ਇਸ 'ਚ ਪਾਪੀ ਸਰਕਾਰਾਂ ਜਿਹੜੀਆਂ ਨੇ, ਉਹਨਾਂ ਦਾ ਅਸੀਂ ਲਗਾਤਾਰ ਨਿਖੇਧੀ ਕਰਦੇ ਹਾਂ।
ਪ੍ਰਧਾਨ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਰੇਲਾਂ ਰੋਕਣ ਦੀ ਬਜਾਏ ਜਿੱਥੇ ਕਿਸਾਨ ਸੰਘਰਸ਼ ਕਰਦੇ ਪਏ ਉੱਥੇ ਪਹੁੰਚਦੇ ਤੁਸੀਂ ਸਾਰੇ?
ਦੇਖੋ ਜੀ, ਆਪਾਂ ਸਾਰੀਆਂ ਜਥੇਬੰਦੀਆਂ ਲੱਗੀਆਂ ਹੋਈਆਂ ਆ ਵੱਖ-ਵੱਖ ਤਰੀਕੇ ਨਾਲ। ਅਸੀਂ ਤਕਰੀਬਨ ਛੇ ਤੋਂ ਲੈ ਕੇ ਦਸ ਤੱਕ ਅੱਗੇ ਜ਼ਿਲ੍ਹੇ ਪੱਧਰੀ ਡੀਸੀਆਂ ਦੇ ਧਰਨੇ ਦਿੱਤੇ ਨੇ। ਹੁਣ ਗਾਂਹ ਸਾਡਾ ਪ੍ਰੋਗਰਾਮ ਜਿਹੜਾ ਚੰਡੀਗੜ੍ਹ ਨੂੰ ਜਾਂਦਾ, ਪੰਜਾਬ ਨਾਲ ਜਿਹੜੇ ਮਕਸਦ ਸਾਡੇ ਹੈਗੇ ਨੇ ਏਜੰਡੇ, ਜਿਹੜੇ ਪੰਜਾਬ ਨਾਲ ਜੁੜੀਆਂ ਹੋਈਆਂ ਮੰਗਾਂ ਨੇ, ਉਹ ਚੰਡੀਗੜ੍ਹ ਤੋਂ, ਉਸ ਤੋਂ ਬਾਅਦ 'ਚ ਚੌਵੀ ਤੋਂ ਬਾਅਦ ਚ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਸਾਰਾ ਉੱਥੇ ਲੀਕ ਕੇ ਜਾ ਜਾ ਰਹੇ ਹਾਂ ਤੇ ਦਿੱਲੀ।